ਗੁਰੂ ਰਵੀਦਾਸ ਮੰਦਿਰ ਦੇ ਪੁਜਾਰੀ ਨਾਲ ਕੁੱਟਮਾਰ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਗੁਦਾਸਪੁਰ ਦੇ ਪਿੰਡ ਭਗਵਾ ਸਥਿਤ ਸ੍ਰੀ ਗੁਰੂ ਰਵੀਦਾਸ ਮੰਦਿਰ ਦੇ ਪੁਜਾਰੀ ਮੋਹਨ ਲਾਲ ਦੀ ਹੋਈ ਕੁੱਟਮਾਰ ਦੇ ਮਾਮਲੇ 'ਚ ਪੁਲਿਸ ਵੱਲੋਂ ਦੋਸ਼ੀਆਂ ਖਿਲਾਫ ਕਾਰਵਾਈ ਨਾ ਕੀਤੇ ਜਾਣ ਤੋਂ ਨਾਰਾਜ਼ ਐਸਸੀ ਅਤੇ ਬੀਸੀ ਭਾਈਚਾਰੇ ਦੇ ਲੋਕਾਂ ਨੇ ਐਸਐਸਪੀ ਦਫ਼ਤਰ ਗੁਦਾਸਪੁਰ ਦੇ ਬਾਹਰ ਤਰਨਾ ਦਿੱਤਾ। ਤੰਨਾਕਾਰੀਆਂ ਦਾ ਦੋਸ਼ ਹੈ ਕਿ ਘਟਨਾ ਨੂੰ 4 ਦਿਨ ਬੀਤ ਜਾਣ ਤੋਂ ਬਾਅਦ ਵੀ ਮੁਲਜ਼ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਉਨ੍ਹਾਂ ਖਿਲਾਫ ਕੇਸ ਦਰਜ ਕੀਤਾ ਜਾ ਰਿਹਾ ਹੈ। ਜਦਕੀ ਮੁਲਜ਼ਮ ਸ਼ਰੀਆਮ ਘੁੰਮ ਰਿਹਾ ਹੈ ਇਸੇ ਦੌਰਾਨ ਮੁੱਖ ਮੁਲਜ਼ਮ ਐਸਐਸਪੀ ਦਫ਼ਤਰ ਦੇ ਬਾਹਰ ਘੁੰਮ ਰਿਹਾ ਸੀ ਜਿਸ ਨੂੰ ਦੇਖ ਕੇ ਪ੍ਰਦਰਸ਼ਨਕਾਰੀ ਹੋਰ ਗੁੱਸੇ ਵਿੱਚ ਆ ਗਏ ਅਤੇ ਪੁਲਿਸ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਕਥਿਤ ਦੋਸ਼ੀ ਨੂੰ ਖੁਦ ਹੀ ਫੜਨ ਦੀ ਕੋਸ਼ਿਸ਼ ਕਰਨ ਲੱਗ ਪਏ ਤਾਂ ਕਾਫੀ ਮੁਸ਼ਕਲ ਤੋਂ ਬਾਅਦ ਪੁਲਿਸ ਨੇ ਧਰਨਾ ਸ਼ਾਂਤ ਕਰਵਾਇਆ ਅਤੇ ਮਾਹੌਲ ਨੂੰ ਖਰਾਬ ਹੁੰਦਾ ਦੇਖ ਕੇ ਦੋਸ਼ੀ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਅਤੇ ਉਸ ਖਿਲਾਫ ਮਾਮਲਾ ਦਰਜ ਕਰਨ ਦਾ ਵਿਸ਼ਵਾਸ ਦਿਵਾ ਕੇ ਧਰਨਾ ਖਤਮ ਕਰਵਾਇਆ ਇਸੇ ਤਰੀਕ ਨੂੰ ਸ਼ਾਮ ਨੂੰ ਜਿਹੜੇ ਸਾਡੇ ਇੰਨੇ ਪੰਗਵਾਂ ਦੇ ਵਿੱਚ ਗੁਰੂ ਰਵੀਦਾਸ ਮੰਦਿਰ ਸੀਗਾ ਉਹਦੇ ਵਿੱਚ ਸਾਡੇ ਪੁਜਾਰੀ ਸਾਹਿਬ ਜਿਹੜੇ ਆ ਪਾਠੀ ਸਾਹਿਬ ਸੀਗੇ ਸਾਡੇ ਮੋਨ ਲਾਲ ਜੀ ਉਹ ਪਿਛਲੇ 11-12 ਸਾਲ ਤੋਂ ਉੱਥੇ ਸੇਵਾ ਕਰਦੇ ਪਏ ਆ ਤੇ ਉਹਨਾਂ ਨੂੰ ਸ਼ਾਮ ਨੂੰ ਉੱਥੇ ਆ ਕੇ 25 ਤਰੀਕ ਨੂੰ ਸ਼ਾਮ ਨੂੰ 6 ਵਜੇ ਦੀ ਗੱਲ ਆਏ ਉੱਥੇ ਉਹਨਾਂ ਨੂੰ ਆ ਕੇ ਇੰਨੀ ਮਾਰਗਟਾਈ ਕੀਤੀ ਗਈ ਇਹਨਾਂ ਦੀ ਅੱਖ ਦੇ ਉੱਤੇ ਸੱਟ ਲੱਗੀਆਂ ਬਹੁਤ ਮਤਲਬ ਲਚਰਤਾ ਦੇ ਨਾਲ ਉੱਥੇ ਜਿਹੜਾ ਇਹਨਾਂ ਨੇ ਉਹ ਕੀਤਾ ਜੀ ਸ਼ਰਾਬ ਪੀ ਕੇ ਉੱਥੇ ਬੰਦੇ ਜਿਹੜੇ ਆ ਉਹ ਆਕੇ ਦਿਨਾਂ ਨੂੰ ਮਾਰਕਟਾਈ ਕੀਤੀ ਉਹਨਾਂ ਬੰਦਿਆਂ ਦੇ ਉੱਤੇ ਪਹਿਲਾਂ ਵੀ 295ਏ ਲੱਗੀ ਹੋਈ ਸੀਗੀ ਜਿਹਦੇ ਵਿੱਚ ਉਹ ਬਰੀ ਹੋ ਗਏ ਕਿਸੇ ਕਾਰਨ ਕਰਕੇ ਵੀ ਗਵਾਹ ਦੇ ਮੋਕਨ ਕਰਕੇ ਜਦੋਂ ਉਹ ਵੀ ਇਹਨਾਂ ਨੇ ਕੁੱਟਿਆ ਉਸ ਤੋਂ ਬਾਅਦ ਅੱਜ ਚੌਥਾ ਦਿਨਾਂ ਦੇ ਚੌਥੇ ਦਿਨ ਦੇ ਬਾਅਦ ਬਾਵਜੂਦ ਵੀ ਨਾਂ ਤੇ ਅਜੇ ਤੱਕ ਬਿਆਨ ਹੋਇਆ ਕੋਈ ਤੇ ਨਾਂ ਅਜੇ ਤੱਕ ਕੋਈ ਸੁਣਵਾਈ ਹੋਈ ਹੈ ਸਾਨੂੰ ਆਸ਼ਵਾਸ਼ਣ ਜਰੂਰ ਦਿੱਤਾ ਜਾਂਦਾ ਰੋਜ਼ ਵੀ ਅੱਜ ਹੋ ਜਾਏਗਾ ਅੱਜ ਹੋ ਜਾਏਗਾ ਔਰ ਹਰਾਨੀ ਦੀ ਗੱਲ ਇਹ ਆ ਕਿ ਉਹ ਜਿਹੜੇ ਮੁੱਲਜ਼ਮ ਸੀਗੇ ਜਿਨ੍ਹਾਂ ਨੇ ਇਹ ਮਾਰਕਟਾਈ ਕੀਤੀ ਉਹ ਪਿੰਡ ਦੇ ਵਿੱਚ ਸ਼ਰਿਆਮ ਫਿਰਦੇ ਪਏ ਆ ਤੇ ਸ਼ਰਿਆਮ ਜਿਹੜੇ ਸਾਡੇ ਬਾਕੀ ਉਹਨਾਂ ਨੂੰ ਧਮਕੇ ਦਿੰ ਉਹ ਜਿਹੜਾ ਮੇਨ ਜਿਹੜੀ ਲੇਡੀ ਸੀਗੀ ਜਿਹਨਾਂ ਜਿਹੜੀ ਸੂਤਰਾਧਾਰ ਸੀਗੀ ਉਹ ਉੱਥੇ ਹੀ ਖੜੀ ਉੱਥੇ ਉੱਥੇ ਸਾਡੇ ਪਲਾਜ਼ਮ ਖੜੇ ਉੱਥੇ ਹੀ ਉਹ ਖੜੀ ਇਹਦੇ ਕਰਕੇ ਕਿ ਕਿਉਂਕਿ ਉਹਨਾਂ ਨੂੰ ਕਾਨੂੰਨ ਨਾਮ ਦਾ ਕੋਈ ਪਤਾ ਨਹੀਂਗਾ ਅਸੀਂ ਬਾਬਾ ਸਾਹਿਬ ਦੇ ਬੱਚੇ ਆ ਸਾਰੇ ਅਸੀਂ ਇਸ ਕੌਮ ਤੋਂ ਐਸੀ ਬੀਸੀ ਤੋਂ ਸਾਨੂੰ ਇਨਸਾਫ ਲੈਣ ਵਾਸਤੇ ਹਮੇਸ਼ਾ ਜਿਹੜਾ ਇੰਨੇ ਸਦੀਆਂ ਤੋਂ ਜਿਹੜਾ ਹੈ ਉਹ ਹਮੇਸ਼ਾ ਸਾਨੂੰ ਛੜਕਾਂ ਦੇ ਉੱਤੇ ਹੀ ਆਉਣਾ ਪੈਂਦਾ ਤਾਂ ਹੀ ਜਿਹੜਾ ਇੰਨਾ ਸਮਾਂ ਲੱਗਿਆ ਵੇਖੋ ਅਜੇ ਤੱਕ ਵੀ ਸਾਨੂੰ ਕੋਈ ਵਿਸ਼ਵਾਸ ਨਹੀਂਗਾ ਵੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਏਗੀ ਅਸੀਂ ਚਾਹੁੰਦੇ ਵੀ ਉਹਨਾਂ ਦੇ ਉੱਤੇ 299 ਸਾਡਾ ਧ ਉਹਤੇ 295 ਦਾ ਪਰਚਾ ਹੋਏ ਜਿਹੜੀਆਂ ਬਾਕੀ ਧਾਰਾਵਾਂ ਨੇ ਜਿਹੜੀਆਂ ਠੋਕਿਆ ਉਹਨਾਂ ਦੇ ਉੱਤੇ ਪਰਚਾ ਹੋਏ ਫੇਰ ਅਸੀਂ ਉੱਠਣਾ ਅਦਰਵਾਈਜ਼ ਅਸੀਂ ਉੱਠਣਾ ਨਹੀਂ ਔਰ ਪਰਚਾ ਵੀ ਜਿਹੜਾ ਆ ਉਹ ਇੱਥੇ ਹੀ ਬੈਗ ਹੋਏਗਾ ਅਸੀਂ ਕਿਤੇ ਨਹੀਂ ਜਾਣਾ ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ ਕਿਉਂਕਿ ਸਾਨੂੰ ਪਤਾ ਸਾਡੀਆਂ ਜਿਹੜੀਆਂ ਗੱਲਾਂ ਆ ਸਾਨੂੰ ਉਲਝਾ ਦਿੱਤਾ ਜਾਂਦਾ ਉੱਤੇ ਸਾਡੇ ਬੰਦੇ ਨੂੰ ਉਲਝਾ ਦਿੱਤਾ ਜਾਂਦਾ ਕੋਈ ਕਾਰਵਾਈ ਨਹੀਂ ਹੁੰਦੀ ਉਸ ਤੋਂ ਬਾਅਦ ਇਹੋ ਹੀ ਸਾਡੀ ਮੰਗ ਸੀ ਕੋਈ ਮੰਗ ਨਹੀਂ ਕਿ ਸਾਡੀ ਕਿਸੇ ਨਾਲ ਕੋਈ ਹੋਣੀ ਆ ਕੋਈ ਲਗਡਾਟ ਨਹੀਂ ਗਿਆ ਸਾਡਾ ਸਿਰਫ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਸਾਨੂੰ ਪਤਾ ਵੀ ਇਨਸਾਫ ਦੇ ਵਿੱਚ ਦੇਰੀ ਜਿਹੜੀ ਹੈ ਸਿਰਫ ਸਾਡੇ ਵਾਸਤੇ ਹੁੰਦੀ ਆ ਕਟਮਾਰ ਦਾ ਕਾਰਨ ਇਹੋ ਸੀਗਾ ਕਿ 295 ਜੇ ਦਾ ਪਰਚਾ ਹੋਇਆ ਸੀਗਾ ਉਹਦੇ 2016 ਦੇ ਵਿੱਚ ਉਸ ਤੋਂ ਬਾਅਦ ਉਹ ਬਰੀ ਹੋ ਗਏ ਗਵਾਹ ਉਹਨਾਂ ਨੇ ਖਰੀਦ ਲਿਆ ਤੇ ਗਵਾਹ ਨੂੰ ਖਰੀਦਣ ਤੋਂ ਬਾਅਦ ਉਹ ਬਰੀ ਹੋ ਗਏ ਜਿੱਦਨ ਦੇ ਉਹ ਬਰੀ ਹੋ ਕੇ 2 ਜਾਂ 3 ਮਹੀਨੇ ਹੋਇਆ ਉਹ 3 ਮਹੀਨੇ ਤੋਂ ਬਿਲਕੁਲ ਉਦਾਂ ਫਿਰਦੇ ਪਏ ਆ ਵੀ ਹੁਣ ਤੁਹਾਨੂੰ ਅਸੀਂ ਦੱਸਾਂਗੇ ਵੀ ਤੁਸੀਂ ਕੀ ਤੁਸੀਂ ਉਦੋਂ ਕੀਆ ਕੀਨਾਂ ਦੇ ਉਹਨਾਂ ਨੇ ਮੰਦਰ ਦੇ ਵਿੱਚ ਬੇਅਦਬੀ ਕੀਤੀ ਸੀਗੀ ਸਭ ਕੁਝ ਸਬੂਤ ਸੀਗੇ ਪੰਨੇ ਪਾੜੇ ਸੀਗੇ ਮਹਾਰਾਜ ਦੀ ਬਾ ਔਰ ਬਹੁਤ ਵੱਡਾ ਮਸਲਾ ਸੀਗਾ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਉਸ ਟਾਈਮ ਤੇ 2016 ਦੇ ਵਿੱਚ ਗਿਆ ਸੀਗਾ ਉਸੇ ਰੰਜਿਸ਼ ਤਹਿਤ ਕੀਤਾ ਗਿਆ ਉਸੇ ਰੰਜਿਸ਼ ਤਹਿਤ ਜਦੋਂ ਬਰੀ ਹੋ ਕੇ ਉੱਥੋਂ ਆ ਗਏ ਆ ਦੋਸਤੋ ਬਾਅਦ ਉਹਨਾਂ ਨੇ ਜਿਹੜਾ ਸਾਡੇ ਪਾਰਟੀ ਨਾਲ ਮਾਰਕਟਾਈ ਕੀਤੀ ਹੈ ਮਾਰਕਟਾਈ ਤੋਂ ਬਾਅਦ ਵੀ ਤੁਸੀਂ ਵੇਖੋ ਇਹਨਾਂ ਦੇ ਨਾਲ ਇੱਕ ਅਲਟਰਨੇਟਿਵ ਪੁਜਾਰੀ ਹੋਰ ਆ ਵੀ ਜਿਗਦੇ ਇਹਨਾਂ ਨੇ ਕਿਤੇ ਅੱਗੇ ਪਿੱਛੇ ਜਾਣਾ ਉਹਦੇ ਦੂਸਰੇ ਜਿਹੜਾ ਪੁਜਾਰੀ ਸਾਹਿਬ ਉੱਥੇ ਸਾਡੇ ਉਹ ਕਰਦੇ ਆ ਉਹ ਵੀ ਸਾਡੇ ਕੋਲ ਇੱਥੇ ਮੌਜੂਦ ਆ ਭਜਨ ਲਾਲ ਜੀ ਉਹਨਾਂ ਦੇ ਵੇਖੋ ਉਹ ਉਹਨਾਂ ਦੇ ਘਰ ਕੱਲ ਜਾ ਕੇ ਤੇ ਉਹਨਾਂ ਦੇ ਘਰ ਜਾ ਕੇ ਧਮਕਾਇਆ ਗਿਆ ਉਹਨਾਂ ਕਬਜ਼ਾ ਕਰਨਾ ਚਾਹਦੇ ਉਥੇ ਤੇ ਮਨ ਲਗਾ ਕਿਉਂ ਲਗਾ ਕੀ ਕਰਨਾ ਇੱਕ ਦਰਖਾਸਤ ਸਾਡੇ ਕੋਲ ਆਈ ਸੀ ਜੇ ਮੋਨ ਲਾਲ ਜੀ ਪਗਾਰੀ ਨੇ ਕਿਸੇ ਮੰਡਲ ਦੇ ਵਿੱਚ ਪਿੰਡ ਭੰਗਵਾ ਵਿੱਚ ਉਹਨਾਂ ਨਾਲ ਕੋਈ ਲੜਾਈ ਝਗੜਾ ਆਇਆ ਸੀ ਉਹਨਾਂ ਨੇ ਸਾਨੂੰ ਦਰਖਾਸਤ ਦਿੱਤੀ ਆ ਬਰਖਾਸਤ ਦੇ ਅਨੁਸਾਰ ਜੋ ਵੀ ਬੰਦਗੀ ਕਾਰਵਾਈ ਹੈ ਇਹ ਅਮਰ ਵਿੱਚ ਲਿਆ ਰਹੇ ਤਾਂ ਨਸਮਾਉਤ ਕਰਾਤਾ